Bhagwant Mann ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
राजपुरा के मिनी सचिवालय में आज राजपुरा के पूर्व कांग्रेस विधायक हरदयाल कंबोज के नेतृत्व में कांग्रेस नेताओं ने पंजाब सरकार के खिलाफ तहसील स्तरीय प्रदर्शन किया। यह प्रदर्शन प्रदेश में रोजाना हो रही लूटपाट व बढ़ती चोरी चकारी के कारण प्रदेश में बिगड़ती कानून व्यवस्था को लेकर किया गया। इस मौके पर पूर्व कांग्रेस विधायक कंबोज ने पत्रकारों से जानकारी साझा करते हुए कहा कि राज्य में बिगड़ती कानून व्यवस्था के लिए सीधे तौर पर मौजूदा पंजाब सरकार जिम्मेदार है। इस मौके पर पूर्व विधायक हरदयाल कंबोज ने राजपुरा के मौजूदा विधायक नीना मित्तल पर जमकर निशाना साधा।
ਹੈਗੇ ਕਿਸੇ ਕੀ ਦੁਕਾਨ ਤੇ ਆ ਕੇ ਗੁੰਡੇ ਵੜ ਜਾਂਦੇ ਆ ਕੇ।
ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਪੂਰੇ ਸਟੇਟ ਦੇ ਅੰਦਰ ਤਹਿਸੀਲ ਲੈਵਲ ਤੇ ਜਿਹੜੇ ਧਰਨੇ ਆ ਉਹ ਦਿੱਤੇ ਜਾ ਰਹੇ ਲਾਅ ਐਂਡ ਆਰਡਰ ਨੂੰ ਲੈ ਕੇ, ਕਿਉਂਕਿ ਪਿਛਲੇ ਪੌਣੇ ਤਿੰਨ ਸਾਲ 'ਚ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਉਸੇ ਸਾਲ 'ਚ ਹੁਣ ਤੁਸੀਂ ਇਹ ਦੇਖੋ ਕਿ ਪਹਿਲੇ ਸਾਲ 'ਚ ਛੇ ਸੌ ਤੋਂ ਉੱਤੇ ਬੰਦੇ ਕਤਲ ਹੋਏ ਪੰਜਾਬ ਦੇ ਅੰਦਰ।
ਆ ਬਾਈ ਹੁਣ ਦੱਸ ਗਿਆ ਬੰਦਿਆਂ ਦੀ ਫੋਟੋ ਆਈ ਹੋਈ ਹੈ, ਕਿਸੇ ਦੇ ਘਰ ਜਾ ਕੇ ਫਾਇਰ ਕਰਨਾ ਤਿੰਨ ਸੌ ਸੱਤ ਲੱਗਦੀ ਹੈ। ਵੈਸੇ ਪ੍ਰਸ਼ਾਸਨ ਨੂੰ ਜ਼ਿਆਦਾ ਪਤਾ ਹੁੰਦਾ। ਕਿਆ ਕਰਿਆ ਉਹਨਾਂ ਨੇ? ਸੱਤ ਇਕਵੰਜਾ,
ਅੱਜ ਲੁੱਟਾਂ ਖੋਹਾਂ ਇੰਨੀਆਂ ਹੋ ਰਹੀਆਂ ਹੈਗੀਆਂ, ਮਤਲਬ ਕਹਿਣ ਦਾ ਫਰੌਤੀਆਂ ਲਈਆਂ ਜਾ ਰਹੀਆਂ ਹੈਗੀਆਂ, ਜਿਹੜੇ ਲੋਕ ਡਰਦੇ ਦੱਸਦੇ ਨਹੀਂ ਹੈਗੇ।
ਸੱਤ ਇਕਵੰਜਾ ਦੇ ਕਿਉਂ ਜਾਂਦੀ ਹੈ ਵੀ ਹਾਂ ਤੂੰ ਮੈਨੂੰ ਚੰਗਾ ਬੋਲਿਆ, ਤੂੰ ਮੈਨੂੰ ਮਾੜਾ ਬੋਲਿਆ, ਉਹਦੇ ਉਸ ਤੇ ਸੱਤ ਇਕਵੰਜਾ ਲਾਉਂਦੇ ਆ।
ਮੈਂ ਤੁਹਾਨੂੰ ਦੱਸਾਂ ਤੇ ਅੱਜ ਤੁਸੀਂ ਇਹ ਦੇਖੋ, ਕੰਨਾਂ 'ਚੋਂ ਚੇਨੀਆਂ, ਕੰਨ ਗਲੇ 'ਚੋਂ ਚੇਨੀਆਂ, ਕੰਨਾਂ 'ਚੋਂ ਬਾਲੀਆਂ।
ਕਿਸੇ ਦੇ ਘਰ ਜਾ ਕੇ ਕਿਸੇ ਤੇ ਹਮਲਾ ਕਰਨਾ, ਹਾਂਜੀ ਕੁੱਟਮਾਰ ਕਰਨੀ, ਉੱਥੇ ਵੀ ਦੇਖੋ ਇਹ ਸੱਤ ਇਕਵੰਜੇ ਲਾ ਰਹੇ ਆ।
ਤੁਸੀਂ ਪਿੱਛੇ ਦੇਖਿਆ ਹੋਵੇਗਾ ਕਿ ਜਲੰਧਰ 'ਚ ਦੋ ਬੱਚੀਆਂ ਪੜ੍ਹਨ ਵਾਲੀਆਂ, ਜਿਨ੍ਹਾਂ ਦੇ ਗਰੀਬ ਪੇਰੈਂਟਸ, ਉਹਨਾਂ ਨੇ ਦੇਖੋ ਅੱਜ ਕੱਲ੍ਹ ਸਾਰਾ ਮਤਲਬ ਕਹਿਣ ਦਾ ਵੀ ਉਹ ਜਿਹੜਾ ਇੰਟਰਨੈਟ 'ਤੇ ਸਾਰੀ ਐਜੂਕੇਸ਼ਨ ਹੋ ਗਈ ਆ, ਉਹਨਾਂ ਨੇ ਬੱਚਿਆਂ ਨੂੰ ਮੋਬਾਇਲ ਲੈ ਕੇ ਉਹ ਬੱਚਿਆਂ ਨੂੰ ਤੋਂ ਮੋਬਾਇਲ ਖੋਹੇ ਗਏ, ਉਹਨਾਂ ਨੂੰ ਕੁੱਟਿਆ ਮਾਰਿਆ ਗਿਆ ਔਰ ਉਹ ਕੋਮਾ 'ਚ ਗਈਆਂ ਉਹ ਬੱਚੇ।
ਤਾਂ ਸਾਥੀਓ ਕੋਈ ਗੱਲ ਨਹੀਂ, ਥੋੜਾ ਦਮ ਘੁੱਟ ਲਓ ਮਾੜਾ ਜਿਹਾ। ਵੈਸੇ ਤਾਂ ਦੋ ਸਾਲ ਤਾਂ ਬਹੁਤ ਦੂਰ ਹੈਗੇ ਆ, ਆਹ ਤਾਂ ਮਾਰਚ ਤੇ ਕੰਮ ਨਿਬੜ ਜਾਣਾ ਹੈਗਾ ਸਿੱਧੀ ਹੈਗੀ, ਠੀਕ ਨਹੀਂ ਹੈ? ਤਗੜੇ ਰਹੋ, ਡਰਨ ਦੀ ਕੋਈ ਲੋੜ ਨਹੀਂ ਹੈ, ਕਿਸੇ ਨੂੰ ਕੋਈ ਮੂੰਹ 'ਚ ਨਹੀਂ ਪਾਉਂਦਾ। ਇਹ ਪਰਚੇ ਕਰ ਦੇਣਗੇ, ਫਿਰ ਕੀ ਹੋ ਗਿਆ?
ਤੁਸੀਂ ਇੱਦਾਂ ਹੀ ਅੰਮ੍ਰਿਤਸਰ ਦੇ ਵਿੱਚ ਹੋਇਆ ਹੈਗਾ।
ਪਰਚੇ ਵੀ ਬੰਦੇ ਦੇ ਹੁੰਦੇ ਆ, ਕੋਈ ਗੱਲ ਨਹੀਂ। ਇਹਨਾਂ ਵਿਚਾਰਾ ਸ਼ੌਂਕ ਪੂਰਾ ਕਰਨ ਪਰਚੇ ਪੁਰਚੇ ਕਰਕੇ, ਇਹ ਵੀ ਵਿਚਾਰੇ ਮਜਬੂਰ ਹੈਗੇ ਆ ਮੁਲਾਜ਼ਮ, ਇਹਨਾਂ ਨੂੰ ਪਿੱਛੋਂ ਡੰਡਾ ਚੜਦਾ, ਉਹਨੂੰ ਲਿਆਓ ਖਿੱਚ ਕੇ, ਉਹਨੂੰ ਲਿਆਓ ਖਿੱਚ ਕੇ।
ਇਹ ਹਰ ਮਤਲਬ ਕਿ ਸ਼ਹਿਰ ਦੇ ਅੰਦਰ ਆ, ਸਾਡੇ ਸ਼ਹਿਰ ਦੇ ਵਿੱਚ ਵੀ ਹੈਗੇ ਆ। ਅੱਜ ਲੋਕ ਇਹ ਬੇਬਸ ਹੋ ਗਏ, ਡਰਦੇ ਥਾਣੇ ਵੀ ਨਹੀਂ ਜਾਂਦੇ, ਕਿਉਂਕਿ ਉਹਨਾਂ ਨੂੰ ਪਤਾ ਵੀ ਨਾ ਤਾਂ ਥਾਣੇ ਵਾਲਿਆਂ ਨੇ ਸਾਡੀ ਐਫ ਆਈ ਆਰ ਦਰਜ ਕਰਨੀ ਹੈਗੀ ਆ।
ਪਰ ਕਮੇਟੀ ਜਾਂ ਸਰਕਾਰ ਜੋ ਵੀ ਬੰਦੇ ਜ਼ਿੰਮੇਵਾਰ ਬੰਦੇ ਹੈਗੇ ਆ, ਉਹ ਜ਼ਮੀਰ ਹੋਵੇ ਤਾਂ ਅਗਲਾ ਕਰਦਾ, ਨਹੀਂ ਤਾਂ ਧੱਕੇ ਨਾਲ ਤੁਸੀਂ ਕਿਸੇ ਨੂੰ ਨਾਲ ਵੀ ਜੁੜ ਸਕਦੇ।
ਤੋਂ ਇੱਦਾਂ ਦੇ ਹਾਲਾਤ ਜਿਹੜੇ ਬਦਤਰ ਹੋ ਗਏ ਆ, ਉਸ ਨੂੰ ਲੈ ਕੇ ਪੂਰੇ ਪੰਜਾਬ 'ਚ ਅਸੀਂ ਜਿਹੜਾ ਪ੍ਰੋਟੈਸਟ ਕਰ ਰਹੇ ਹਾਂ। ਅਸੀਂ ਇੱਥੇ ਨਹੀਂ ਰੁਕਣਾ, ਇਹ ਇੱਕ ਸਟਾਰਟ ਆ। ਇਹ ਕਹਿੰਦੇ ਨੇ ਵੀ ਕੰਨ ਕੰਨਾਂ ਦੀ ਜਿਹੜੀ ਬੌਲੀ ਸਰਕਾਰ ਆ, ਉਹਨਾਂ ਦੇ ਕੰਨ ਖੋਲ੍ਹਣ ਦੇ ਲਈ ਇਹ ਤੋਂ ਬਾਅਦ ਅਸੀਂ ਇਹਨੂੰ ਸਟੇਟ ਲੈਵਲ ਤੇ ਲੈ ਕੇ ਜਾਵਾਂਗੇ।
ਆ ਜਿੰਨੇ ਬੰਦੇ ਬੈਠੇ ਆ ਇਹ ਸਾਰੇ ਆਪਾਂ ਆਪਣੀ ਮਰਜ਼ੀ ਨਾਲ ਆਏ ਆ, ਆਏ ਆਪਣੀ ਮਰਜ਼ੀ ਨਾਲ ਨਹੀਂ, ਕਿਸੇ ਨੂੰ ਕੋਈ ਧੱਕਾ ਨਹੀਂ
ਅੱਜ ਗੈਂਗਸਟਰ ਰਾਜ ਇੱਥੇ ਪੈਦਾ ਹੋਇਆ ਯਾਰ, ਹਾਲਾਤ ਇਦਾਂ ਦੇ ਬਣ ਗਏ।
ਤੇ ਇਹ ਗੱਲ ਵੀ ਰਹਿ ਗਈ ਹੈ ਵੀ ਧੱਕੇ ਨਾਲ ਕੁਛ ਨਹੀਂ ਬਣਦਾ ਹੈਗਾ, ਜਿਸਨੇ ਜਹਾਂ ਜਾਣਾ ਆਪਣੀ ਮਰਜ਼ੀ ਨਾਲ ਜਾਣਾ ਹੈਗਾ।
ਜੇਲ੍ਹਾਂ ਦੇ ਵਿੱਚੋਂ ਇੰਟਰਵਿਊਆਂ ਚੱਲ ਰਹੀਆਂ ਹੈਗੀਆਂ। ਦੱਸੋ ਤੁਸੀਂ, ਬੰਦੇ ਪੰਜਾਬ ਦੇ ਲੋਕ ਜਾਣ ਤਾਂ ਕਿੱਥੇ ਜਾਣ?
ਤੇ ਮੈਂ ਦੋ ਨਾਅਰੇ ਲਾਵਾਂ ਦੁਬਾਰਾ ਫਿਰ।
ਮੈਥੋਂ ਪਚੱਤਰ ਹਜ਼ਾਰ ਦੇ ਨੇੜੇ ਹੁਣ ਤੱਕ ਪੂਰੇ ਪੰਜਾਬ 'ਚ ਇਹਨਾਂ ਨੇ ਪਰਚੇ ਦਰਜ ਕੀਤੇ, ਜਿਹਦੇ ਵਿੱਚੋਂ ਮੈਂ ਕਹਿ ਸਕਦਾ ਨਜਾਇਜ਼ ਬਹੁਤ ਜ਼ਿਆਦਾ ਨੇ।
ਪੰਜਾਬ ਸਰਕਾਰ ਮੁਰਦਾਬਾਦ। ਯਾਰ ਦੋ ਹੱਥ ਖੜੇ ਹੋ, ਪਤਾ ਲੱਗੇ ਡੀਸੀ ਸਾਹਿਬ ਨੂੰ, ਰਾਜਨ ਵੀ ਬਾਹਰ ਕਰਨਾ ਹੈਗਾ।
ਮੈਂ ਹੁਣ ਜੇ ਨਸ਼ਾ ਵਿਕ ਰਿਹਾ ਇਹਨਾਂ ਲੋਕਾਂ ਦੀ ਬਰਦਤ।
ਪੰਜਾਬ ਸਰਕਾਰ ਮੁਰਦਾਬਾਦ,
ਇੱਕ ਪੰਜਾਬੀ ਦੀ ਗੱਲ ਹੈ, ਕਹਿੰਦੇ ਜੇ ਸ਼ਾਸਕ ਭ੍ਰਿਸ਼ਟ ਹੋ ਜਾਏ ਤਾਂ ਪ੍ਰਸ਼ਾਸਕ ਆਪਣੇ ਆਪ ਭ੍ਰਿਸ਼ਟ ਹੋ ਜਾਇਆ ਕਰਦਾ ਹੈ।
ਪੰਜਾਬ ਸਰਕਾਰ ਮੁਰਦਾਬਾਦ, ਲੋਕਲ ਪ੍ਰਸ਼ਾਸਨ ਮੁਰਦਾਬਾਦ,
ਤੇ ਇਹ ਜਿਹੜੇ ਇਹਨਾਂ ਦੇ ਐਮਐਲਏਜ਼ ਨੇ, ਉਹ ਰੱਜ ਕੇ ਲੁੱਟ ਰਹੇ ਹੈਗੇ ਹੁਣ ਪੰਜਾਬ ਦੇ ਮਤਲਬ ਕਿ ਜਨਤਾ ਨੂੰ।
ਗੁੰਡਾਗਰਦੀ ਬੰਦ ਕਰੋ,
ਤੁਸੀਂ ਇੱਥੇ ਮੈਂ ਰਾਜਪੁਰੇ ਦੀ ਗੱਲ ਕਰਦਾ, ਰਾਜਪੁਰੇ ਇਹੀ ਜਿਹੜੀ ਬੀਬੀ ਸਾਡੀ ਐਮਐਲਏ ਬਣੀ ਆ, ਇਹ ਕਿਹਾ ਕਰਦੀ ਸੀ ਕਿ ਐਮਐਲਏ ਤੋਂ ਬਿਨਾਂ ਤਾਂ ਚੱਪਲ ਨਹੀਂ ਚੋਰੀ ਹੋ ਸਕਦੀ।
ਭਗਵੰਤ ਮਾਨ ਹੋਸ਼ ਮੇਂ ਆਓ, ਭਗਵੰਤ ਮਾਨ ਹੋਸ਼ ਮੇਂ ਆਓ। ਬਹੁਤ ਬਹੁਤ ਧੰਨਵਾਦ।
ਤੁਸੀਂ ਚੱਪਲ ਛੱਡੋ, ਲੋਕਾਂ ਦੇ ਘਰ ਟੁੱਟੇ ਲੁੱਟੇ ਜਾ ਰਹੇ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਸ ਦਸ ਦੁਕਾਨਾਂ ਦੇ ਇੱਕ ਇੱਕ ਦਿਨ ਦੇ ਵਿੱਚ ਤਾਲੇ ਟੁੱਟੇ ਜਾ ਰਹੇ ਹਨ।
ਇਹ ਸਾਡਾ ਜੀ ਬਹੁਤ ਧਾਕੜ ਐਮਸੀ ਹੈ।
ਪਿੰਡਾਂ 'ਚ ਜਾਓ ਤੁਸੀਂ, ਮੋਟਰਾਂ ਦੀਆਂ ਕੇਬਲਾਂ ਚੋਰੀ ਹੋ ਕੇ ਜਾ ਰਹੀਆਂ ਹੈਗੀਆਂ।
ਬੜੇ ਧੱਕੇ ਔਰ ਜ਼ਬਰਦਸਤੀਆਂ ਸਾਡੇ ਐਮਸੀਆਂ ਦੇ ਹੋਈਆਂ, ਕਿਸੇ ਦਾ ਜ਼ਿਆਦਾ, ਕਿਸੇ ਦਾ ਘੱਟ, ਉਹਨਾਂ ਦਾ ਧੱਕਾ ਬਹੁਤ ਜ਼ਿਆਦਾ ਹੋਇਆ, ਪਰ ਇਹਨਾਂ ਪਰਵਾਹ ਨਹੀਂ ਕਰੀ।
ਹਰ ਪਾਸੇ ਮਤਲਬ ਕਹਿੰਦਾ ਬੜੀ ਲੁੱਟਿੰਗ ਹੋ ਰਹੀ ਹੈ। ਇਹ ਕਿਹਦੀ ਇਹਦੀ ਇਨਵੋਲਵਮੈਂਟ ਹੈ? ਮੈਂ ਹੁਣ ਤੁਹਾਡੇ ਨਾਲ ਸਾਹਮਣੇ ਗੱਲ ਕਰਾਂਗਾ ਕਿ ਕਿਹੜੇ ਕਿਹੜੇ ਬੰਦਿਆਂ ਨੂੰ ਉਰੇ ਲੈ ਕੇ ਆਈ ਔਰ ਕੀ ਕੁਝ ਹੋ ਰਿਹਾ, ਕਿੰਨੇ ਕਿੰਨੇ ਮਤਲਬ ਕਿ ਠੇਕੇ ਤੇ ਜਿਹੜੇ ਇਹਨੇ ਸਾਰੇ ਦਿੱਤੇ ਹੋਏ ਹੈਗੇ ਦਫ਼ਤਰ, ਜਿੰਨੇ ਵੱਖ-ਵੱਖ ਮਤਲਬ ਕਿ ਦਫ਼ਤਰ ਜਿਹੜੇ ਠੇਕੇ ਤੇ ਦਿੱਤੇ ਹੋਏ ਆ।
ਠੀਕ ਹੈ ਜੀ। ਸੋ ਹੁਣ ਮੈਂ ਬੇਨਤੀ ਕਰਦਾ ਬਨੂੜ ਤੋਂ ਸਾਡੇ
ਉਹ ਯਾਰ ਇਹੀ ਰਾਜਪੁਰਾ ਜਿਸ ਤੋਂ ਜਿਸ ਤਹਿਸੀਲ ਦੇ ਅੰਦਰ ਪਹਿਲਾਂ ਤਹਿਸੀਲਦਾਰ ਕੁਲਦੀਪ ਸਿੰਘ ਨੂੰ ਅੰਦਰ ਕਰਾਇਆ ਹਰਦਿਆਲ ਸਿੰਘ ਉਹਨਾਂ ਨੇ ਕਾਂਗਰਸ ਪਾਰਟੀ ਵੱਲੋਂ, ਉਹਨੂੰ ਜੇਲ੍ਹ ਦੇ ਵਿੱਚ ਗੇਰਿਆ, ਤੇ ਇੱਥੇ ਹੀ ਉਹ ਨਫਰੀ ਸੀ ਤਹਿਸੀਲਦਾਰ ਜਿਸ ਨੂੰ ਮੈਂ ਗਲਾਵੇਂ ਤੋਂ ਫੜ ਕੇ ਲੈ ਕੇ ਬਾਹਰ ਆਇਆ ਸੀ।
ਪ੍ਰਧਾਨ ਜੀ ਨੇ, ਕਮਿੰਦਰ ਸਿੰਘ ਜੀ, ਜਗਤਾਰ ਸਿੰਘ ਜੀ ਕਮੇਟੀ ਦੇ ਪ੍ਰਧਾਨ ਨੇ ਆਪਣੇ ਬਾਹਰ ਸਾਥੀਆਂ ਨਾਲ।
ਇਸੀ ਤਹਿਸੀਲ ਦੇ ਅੰਦਰ ਅੱਜ ਤੁਸੀਂ ਦੇਖ ਲਓ ਕਿੰਨੇ ਕਿੰਨੇ ਲੱਖ ਰੁਪਏ ਲੈ ਕੇ ਰਜਿਸਟਰੀ ਹੋ ਰਹੀ ਹੈਗੀ ਆ।
ਥੋੜ੍ਹਾ ਜਿਹਾ ਹੁਕਮ ਹੋਇਆ ਜੀ ਮੈਨੂੰ ਇਹਨਾਂ ਵੱਲੋਂ, ਕਹਿੰਦੇ ਬੰਦ ਕਰ ਦਿਓ ਥੋੜ੍ਹੀ ਜਿਹੀ ਕਾਰਵਾਈ।
ਇਹ ਪ੍ਰਸ਼ਾਸਨ ਹੈ ਇਹਨਾਂ ਦਾ? ਇਹਨਾਂ ਦੀ ਅੱਖਾਂ ਟੁੱਟੀਆਂ ਪੁੱਟੀਆਂ ਪਈਆਂ ਹੈਗੀਆਂ।
ਜਗਤਾਰ ਸਿੰਘ ਜੀ, ਆ ਜਾਓ ਨੇੜੇ, ਆ ਜਾਓ,
ਇਹਨਾਂ ਨੇ ਤਾਂ ਐਮਐਲਏ ਦੀ ਗਰੀਮਾ ਨੂੰ ਮਤਲਬ ਕਹਿਣ ਦਾ ਵੀ ਨੀਚੇ ਗੇਰਤਾ। ਯਾਰ ਤਹਿਸੀਲਦਾਰ ਲੱਗੇ ਆਣ, ਆਪਣੇ ਅਧਿਕਾਰੀ ਆਪਣਾ ਕੰਮ ਕਰਨ।
ਆ ਜਾਓ ਜੀ, ਆ ਜਾਓ ਸਾਰੇ,
ਐਮਐਲਏ ਜਾ ਕੇ ਤਹਿਸੀਲਦਾਰ ਕੁਰਸੀ ਤੇ ਬੈਠੇ ਆ, ਇਹ ਬੀਬਾ ਜੀ ਐਮਐਲਏ ਨੂੰ ਜਾ ਕੇ ਬੁੱਕਾ ਦੇ, ਉਹਨੂੰ ਤਹਿਸੀਲਦਾਰ ਨੂੰ ਬੁੱਕਾ ਦੇ ਰਹੀ ਹੈ ਐਮਐਲਏ।
ਆ ਜਾਓ ਲੰਬੜਦਾਰ ਜੀ, ਹਾਂ ਲੱਖੇ ਆ ਜਾਓ, ਆ ਜਾਓ ਵੀ ਅੱਗੇ ਆ ਕੇ ਬੈਠੋ ਜਿੱਥੇ ਅਸੀਂ ਬੈਠੇ, ਸਾਰੇ ਬੰਦਾ ਲੈ ਕੇ ਆਓ ਅੱਗੇ।
ਯਾਰ ਐਮਐਲਏ ਦਾ ਚੀਫ ਸੈਕਟਰੀ ਤੋਂ ਉੱਤੇ ਰੈਂਕ ਹੈਗਾ। ਦੱਸੋ ਤੁਸੀਂ, ਮੈਂ what is this? ਕੀ ਕਹਿ ਰਿਹਾ ਕਿ ਇਹ ਮੈਸੇਜ ਦੇ ਰਹੀ ਹੈ ਕਿ ਮੇਰੇ ਤੋਂ ਬਿਨਾ ਇਹ ਤਹਿਸੀਲ ਦੇ ਅੰਦਰ ਕੋਈ ਪੱਤਾ ਨਹੀਂ ਹਿਲ ਸਕਦਾ।
ਸਾਡਾ ਮੀਡੀਆ ਨੇ ਥੋੜ੍ਹਾ ਮੈਨੂੰ ਰੋਕਿਆ ਜੀ, ਕਹਿੰਦੇ ਇੱਕ ਮਿੰਟ।
ਸੋ ਇਸ ਤਰੀਕੇ ਦੇ ਨਾਲ ਜਿਹੜੀ ਕਰਪਸ਼ਨ ਆ ਇਸ ਸ਼ਹਿਰ ਦੇ ਅੰਦਰ ਹੋ ਰਹੀ ਹੈ।
ਅੱਛਾ ਜੀ, ਆ ਜਾਓ ਜੀ। ਜਗਤਾਰ ਸਿੰਘ ਜੀ ਪ੍ਰਧਾਨ ਮਿਊਨਿਸਪਲ ਕਮੇਟੀ ਬਨੂੜ ਤੋਂ ਪ੍ਰਧਾਨ ਜੀ ਆਏ ਆਪਣੇ ਬਾਹਰ ਸਾਥੀਆਂ ਨਾਲ, ਆ ਜਾਓ ਜੀ, ਆ ਜਾਓ।
ਚਾਹੇ ਮਿਊਨਿਸਪਲ ਕੌਂਸਲ 'ਚ ਠੀਕ ਹੈ, ਮੇਰੀ ਪਾਰਟੀ ਦੀ ਉਰੇ ਮਿਊਨਿਸਪਲ ਕੌਂਸਲ ਆ, ਪਰ ਇਹ ਬੇਬਸ ਹੋਏ ਵੇ ਹੈਗੇ ਆ ਹਰ ਥਾਂ ਦੇ ਉੱਤੇ, ਕਿੱਥੇ ਕਿੱਥੇ ਕਿਵੇਂ ਨਕਸ਼ਿਆਂ 'ਚ ਹੋਰ ਆ, ਸਾਰੇ ਪਾਸੇ ਮਤਲਬ ਕਿ ਜਿਹੜੀ ਕਰਪਸ਼ਨ ਦੇ ਆ ਦੇਖ ਨਹੀਂ ਸੀ ਰਹੇ।
ਬਹੁਤ ਹੀ ਸਤਿਕਾਰਯੋਗ ਕਾਂਗਰਸ ਦੇ ਜੁਝਾਰੂ ਵਰਕਰ, ਕਰੋ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਸਾਡਾ ਜਿਹੜਾ ਵਾਈਸ ਪ੍ਰੈਜ਼ੀਡੈਂਟ ਬੋਲ ਰਹੇ ਸੀਗੇ ਕਿ ਪੁਲਿਸ ਵਾਲੇ ਆ ਕੇ ਕਹਿ ਰਹੇ ਹੈਗੇ ਕਿ ਜਿਹੜੇ ਐਮਸੀ 'ਚ ਹੈਗੇ ਆ ਉਹਨਾਂ ਦੇ ਜਿਹੜੇ ਇਮਾਨਦਾਰੀ ਨਾਲ ਕਾਰੋਬਾਰ ਆ, ਸਾਡਾ ਜਿਹੜਾ ਉਰੇ ਨੌ ਨੰਬਰ ਵਾਰਡ ਤੋਂ ਐਮਸੀ ਆ, ਕੱਪੜੇ ਦਾ ਕੰਮ ਆ, ਕੱਪੜੇ 'ਚ ਕੀ ਬਲੈਕ ਹੋ ਲੇਗੀ ਜੀ?
ਅੱਜ ਆਪਾਂ ਕਾਨੂੰਨ ਵਿਵਸਥਾ ਦੇ ਵਿਰੁੱਧ ਜਿਹੜੀ ਪੰਜਾਬ ਦੀ ਜਮਾਂ ਹੀ ਢਾਹ ਢੇਰੀ ਹੋ ਚੁੱਕੀ ਹੈ, ਅੱਜ ਜਿਹੜੀ ਸਰਕਾਰ ਕਹਿੰਦੀ ਸੀ ਇੱਕ ਆਮ ਆਦਮੀ ਦੀ ਸਰਕਾਰ ਬਣਾਵਾਂਗੇ ਵੀ ਪੰਜਾਬ ਨੂੰ ਖੁਸ਼ਹਾਲੀ ਦੇ ਰਾਹ ਤੇ ਲਿਆਵਾਂਗੇ, ਪਰ ਭਰਾਵੋ ਖੁਸ਼ਹਾਲੀ ਤਾਂ ਇੰਨੀ ਲਿਆਤੀ ਵੀ ਆਉਣ ਵਾਲੇ ਦਸ ਸਾਲ ਅਸੀਂ ਤਾਂ ਜਿਹੜੀ ਵੀ ਸਰਕਾਰ ਸਾਡੀ ਬਣੂਗੀ, ਮੇਰੇ ਖਿਆਲ ਤਾਂ ਵਿਆਜ ਦਾ ਪੈਸਾ ਨਹੀਂ ਸਾਡੇ ਕੋਲ ਬਣੂ।
ਉਹਦੀ ਦੁਕਾਨ ਤੇ ਜਾ ਕੇ ਖੜ ਜਾਂਦੇ ਆ ਰੋਜ਼, ਉਹਦੀ ਜਾ ਕੇ ਉਹਨੂੰ ਪ੍ਰੈਸ਼ਰ ਕਰਨਾ ਲੈਂਦੇ, ਦੂਜੇ ਐਮਸੀਆਂ ਨੂੰ ਪ੍ਰੈਸ਼ਰ ਕਰਨਾ ਸ਼ੁਰੂ ਕਰ ਦਿੰਦੇ ਆ ਵੀ ਪਾਰਟੀ ਬਦਲ ਕੇ ਆਓ। ਵੀ ਇਹ ਤਾਂ ਹਲੇ ਤੁਹਾਡੇ ਪਾਉਣ, ਜੇ ਤੁਸੀਂ ਕਿਸੇ ਦਾ ਮਨ ਜਿੱਤਣਾ, ਤੁਸੀਂ ਕੰਮਾਂ ਦੇ ਆਧਾਰ ਤੇ ਜਿੱਤੋ।
ਇਹ ਹਾਲਾਤ ਕਰਤੇ ਪੰਜਾਬ ਦੇ।
ਤੁਸੀਂ ਪੁਲਿਸ ਨਾਲ, ਪੁਲਿਸ ਵੀ ਮਤਲਬ ਕਿ ਪੋਲਿਟਿਕਸ ਕਰਦੀ ਹੁੰਦੀ ਹੈਗੀ ਆ।
ਬਾਕੀ ਤੁਸੀਂ ਕੀ ਆਸ ਰੱਖਦੇ ਹੋ, ਜਦੋਂ ਥਾਣੇ ਹੀ ਬੋਲੀਆਂ ਤੇ ਵੇਚੇ ਜਾ ਰਹੇ ਨੇ, ਫਿਰ ਪ੍ਰਸ਼ਾਸਨ ਤੁਹਾਨੂੰ ਕੀ ਦਊਗਾ?
ਔਰ ਇਹ ਸਾਡੇ ਭਰਾ ਨੇ ਜਿਹੜੇ ਮੁਲਾਜ਼ਮ ਨੇ, ਮੈਂ ਉਹਨਾਂ ਨੂੰ ਵੀ ਕਹਾਂਗਾ ਇਹ ਆਣਾ ਜਾਣਾ ਬਣਿਆ ਰਹਿੰਦਾ ਹੈ, ਆਪਣੇ ਆਣਾ ਜਾਣਾ ਬਣਿਆ ਰਹਿੰਦਾ।
ਤਿੰਨ ਤਿੰਨ ਲੱਖ ਰੁਪਏ ਦਾ ਇੱਕ ਥਾਣਾ ਵਿਕਦਾ। ਮੁਨਸ਼ੀ ਲੱਗਣਾ ਉਹਦੀ ਬੋਲੀ ਹੁੰਦੀ ਹੈ, ਭਾਈ ਪੰਜਾਹ ਹਜ਼ਾਰ ਰੁਪਏ ਲੱਗੇਗਾ।
ਤੁਸੀਂ ਅਸੀਂ ਤੁਹਾਨੂੰ ਬੱਚਿਆਂ ਵਾਂਗ ਰੱਖਦੇ ਰੱਖਿਆ ਸੀ ਪਹਿਲਾਂ। ਕਦੇ ਮੈਂ ਕਸਮ ਖਾ ਕੇ ਕਹਿ ਸਕਦਾ ਕਿ ਪੂਰੇ ਰਾਜਪੁਰੇ 'ਚ ਹਰਦਿਆਲ ਸਿੰਘ ਦੇ ਹੁੰਦਿਆਂ ਜਦੋਂ ਸਰਕਾਰ ਸੀ, ਕੋਈ ਪੰਜ ਸੌ ਰੁਪਏ ਵੀ ਕਹਿ ਦੇ, I am resigning, ਮੈਂ ਪਾਰਟੀ ਤੋਂ ਪਰੇ ਹਟ ਜਾਣਾ।
ਜੇ ਕੱਲ ਨੂੰ ਆ ਗਿਆ ਗੈਬ ਸਿੰਘ ਵੀ ਮੈਂ ਤਾਂ ਸੱਠ ਦਿੰਦਾ ਜੀ, ਰਾਤ ਨੂੰ ਮੁਨਸ਼ੀ ਬਦਲ ਜਾਂਦਾ ਜੀ, ਚਲੋ ਪੁਲਿਸ ਲੈ। ਅੱਜ ਮਹਿਮਾਨ ਸਰਕਾਰ ਜਿਹੜੀ ਉਹ ਨਸ਼ੇ 'ਚ ਬਿਲਕੁਲ ਸੁੱਤੀ ਪਈ ਹੈ।
ਮੈਂ ਤੁਹਾਨੂੰ ਦੱਸਾਂ, ਅੱਜ ਤੁਸੀਂ ਦੇਖੋ ਥਾਂ ਥਾਂ ਤੇ ਪੰਚਾਇਤਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕੀਤੇ ਜਾ ਰਹੇ ਹੈਗੇ ਆ।
ਪੰਜਾਬ ਦੇ ਹਾਲਾਤ ਇੰਨੇ ਮਾੜੇ ਹੋ ਗਏ ਨੇ, ਕੋਈ ਧੀ ਭੈਣ ਆਪਣੇ ਆਪ ਨੂੰ ਸੇਫ ਨਹੀਂ ਸਮਝਦੀ, ਬਾਜ਼ਾਰ ਨਹੀਂ ਜਾ ਸਕਦੀ ਛੇ ਸਾਢੇ ਛੇ ਵਜੇ ਤੋਂ ਬਾਅਦ।
ਕੋਈ ਪੰਚਾਇਤ ਕੰਮ ਲੈ ਕੇ ਆ ਜੇ, ਤੁਹਾਡੇ ਪਿੰਡ ਦੀ ਜ਼ਮੀਨ ਸਾਡੇ ਨਾਂ ਤੇ ਲਿਖ ਦਿਓ ਜੀ ਤੁਸੀਂ, ਹੈ ਜੀ। ਮਤਲਬ ਇਸ ਤਰੀਕੇ ਦੇ ਨਾਲ ਜਿਹੜਾ ਹੋ ਰਿਹਾ ਹੈਗਾ, they are openly looting Rajpura council.
ਜਦੋਂ ਕੋਈ ਘਟਨਾ ਵਾਪਰਦੀ ਹੈ, ਉਹ ਪਰਸ ਖੋਹ ਲਿਆ, ਮੋਬਾਈਲ ਖੋਹ ਲਿਆ, ਉਹ ਥਾਣੇ ਜਾਂਦੀ ਹੈ।
ਇੰਨਾ ਵਧੀਆ ਯਾਰ, ਇਸ ਇਲਾਕੇ ਨੂੰ ਤਿੰਨ ਅਵਾਰਡ ਦਿੱਤੇ ਭਾਰਤ ਸਰਕਾਰ ਨੇ, ਅੱਜ ਤੁਸੀਂ ਇਹਦੀ ਹਾਲਤ ਦੇਖ ਲਓ ਕੀ ਬਣੀ ਪਈ ਹੈਗੀ ਹੈ।
ਥਾਣੇ ਕਹਿੰਦੇ ਬੀਬਾ ਦੇਖ ਲਓ, ਦੋ ਦਿਨ ਤੋਂ ਵੇਟ ਕਰ ਲਓ।
ਤੇ ਪ੍ਰਧਾਨ ਇਹਨਾਂ ਨੇ ਕਿਹਾ ਕਿ ਅਸੀਂ ਪਾਰਟੀ ਸਿੰਬਲ ਤੇ ਨਹੀਂ ਲੜਨੀਆਂ ਹੈਗੀਆਂ।
ਦੱਸੋ ਜਦੋਂ ਭਾਈ ਮੈਂ ਇੱਕ ਦਾਅ ਦਿੰਦਾ ਇਸ ਇਲਾਕੇ ਦੇ ਸੇਵਾਦਾਰ ਸਰਦਾਰ ਹਰਦਿਆਲ ਸਿੰਘ ਕੰਬੋਜ ਨੂੰ, ਜਿਨ੍ਹਾਂ ਨੇ ਦੀ ਬਦੌਲਤ ਇੱਕ ਥੋੜੇ ਜਿਹੇ ਰੁਕੇ ਨਾਲ ਇੰਨੀ ਤੁਸੀਂ ਜਨਤਾ 'ਚ ਪਹੁੰਚੇ ਹੈ ਸੰਖਿਆ 'ਚ, ਸਾਰੇ ਇਕਮੁੱਠ ਹੋ ਕੇ ਇਹ ਸੰਘਰਸ਼ ਲੜੋ।
ਪਹਿਲਾਂ ਹਮੇਸ਼ਾ ਪਾਰਟੀ ਦੇ ਸਿੰਬਲ ਤੇ ਹੀ ਹੋਏ ਆ, ਵੱਖ-ਵੱਖ ਪਾਰਟੀਆਂ ਦੇ ਦੂਜੇ ਲੜਦੇ ਆ, ਲੜਾਉਂਦੇ ਹੈਗੇ ਆਪਣੇ, ਠੀਕ ਹੈ ਜੀ, ਇਹ ਨੱਠ ਗਏ ਜੀ ਇਹ ਤੋਂ। ਦੂਜੀ ਜੇ ਜਿਵੇਂ ਵੀ ਹੋਣ, ਅਸੀਂ ਤਿਆਰ ਹਾਂ, ਤਕੜੇ ਹੋ ਕੇ ਲੜਾਈ ਲੜਾਂਗੇ ਔਰ ਮੇਰੀ ਪੂਰੀ ਟੀਮ ਤਿਆਰ ਹੈਗੀ ਆ।
ਸਰਕਾਰ ਦੇ ਤਾਂ ਬਹੁਤਾ ਟਾਈਮ ਨਿਕਲ ਗਿਆ ਥੋੜਾ।
ਤੁਸੀਂ ਦੇਖਿਆ ਹੀ ਹੈ ਕਿੰਨੇ ਉਤਸ਼ਾਹ ਦੇ ਨਾਲ ਸਾਰੇ ਲੋਕ ਆਏ ਹੋਏ ਹੈਗੇ ਆ।
ਕੁਝ ਬੰਦੇ ਜੀ ਉੱਠ ਉੱਠ ਕੇ।